ਦਾ ਨਿਪਟਾਰਾ ਕੀਤਾ ਗਿਆ। ਨੈਸ਼ਨਲ ਲੀਗਲ ਸੇਵਾਵਾਂ ਅਥਾਰਟੀ ਨਵੀਂ ਦਿੱਲੀ ਤੇ ਪੰਜਾਬ ਰਾਜ ਕਾਨੂੰਨੀ ਸੇਵਾ ਅਥਾਰਟੀ ਐਸਏਐਸ ਨਗਰ ਮੋਹਾਲੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਲ 2024 ਦੀ ਦੂਜੀ ਕੌਮੀ ਲੋਕ ਅਦਾਲਤ ਜ਼ਿਲ੍ਹਾ ਰੂਪਨਗਰ ਤੇ ਇਸ ਦੀਆਂ ਸਬ ਡਿਵੀਜ਼ਨਾਂ ਸ਼੍ਰੀ ਅਨੰਦਪੁਰ ਸਾਹਿਬ ਤੇ ਨੰਗਲ ਦੀਆਂ ਵੱਖ-ਵੱਖ ਅਦਾਲਤਾਂ ਵਿਖੇ ਲਗਾਈ ਗਈ ਹੈ, ਜਿਸ ਦੇ ਵਿੱਚ ਕਿ 9755 ਕੇਸਾਂ ਦੇ ਵਿੱਚੋਂ 8178 ਕੇਸਾਂ ਦਾ ਨਿਪਟਾਰਾ ਮੌਕੇ ਤੇ ਕੀਤਾ ਗਿਆ। ਇਸ ਮੌਕੇ ਜ਼ਿਲ੍ਹਾ ਤੇ ਸੈਸ਼ਨ ਜੱਜ ਕਮ ਚੇਅਰਪਰਸਨ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਰੂਪਨਗਰ ਰਮੇਸ਼ ਕੁਮਾਰੀ ਤੇ ਹਿਤਾਸ਼ੀ ਗਲਹੋਤਰਾ, ਸੀਜੀਐਮ ਕਮ ਸਕੱਤਰ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਸਮੇਤ ਨੈਸ਼ਨਲ ਲੋਕ ਅਦਾਲਤਾਂ ਦੇ ਬੈਂਚਾਂ ਦਾ ਦੌਰਾ ਕੀਤਾ ਗਿਆ ਤੇ ਸਾਰੀਆਂ ਅਦਾਲਤਾਂ ਦੇ ਵਿੱਚ ਸ਼ਿਰਕਤ ਕਰਕੇ ਨੈਸ਼ਨਲ ਲੋਕ ਅਦਾਲਤ ਦਾ ਜਾਇਜ਼ਾ ਲਿਆ ਗਿਆ ਤੇ ਕੇਸਾਂ ਦੀ ਸੁਣਵਾਈ ਕੀਤੀ ਗਈ। ਤੇ ਰਮੇਸ਼ ਕੁਮਾਰੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਲਗਾਈ ਗਈ ਨੈਸ਼ਨਲ ਲੋਕ ਅਦਾਲਤ ਦੇ ਵਿੱਚ ਵੱਖ-ਵੱਖ ਸ਼੍ਰੇਣੀਆਂ ਦੇ ਲਗਭਗ 9755 ਕੇਸ, ਜਿਵੇਂ ਕਿ ਦੀਵਾਨੀ, ਫੌਜਦਾਰੀ, ਕੰਪਾਊਂਡੇਬਲ ਕੇਸ, ਇਸ ਦੇ ਨਾਲ ਹੀ NI Act case, bank recovery case, ਜ਼ਮੀਨ ਪ੍ਰਾਪਤੀ ਦੇ ਕੇਸ, ਵਿਆਹ ਸੰਬੰਧੀ ਵਿਵਾਦ ਤੇ ਹੋਰ ਵੀ ਬਹੁਤ ਸਾਰੇ ਕੇਸ ਜਿਨ੍ਹਾਂ ਦਾ ਨਿਪਟਾਰਾ ਕੀਤਾ ਗਿਆ। ਇਸ ਲੋਕ ਅਦਾਲਤ ਦੇ ਵਿੱਚ ਰੂਪਨਗਰ ਵਿਖੇ 6, ਅਨੰਦਪੁਰ ਸਾਹਿਬ ਦੇ ਵਿੱਚ 1 ਤੇ ਨੰਗਲ ਦੇ ਵਿੱਚ ਇੱਕ ਬੈਂਚ ਲਗਾਇਆ ਗਿਆ। ਇਸ ਤੋਂ ਇਲਾਵਾ ਰੈਵਨਿਊ ਅਦਾਲਤਾਂ ਦੇ ਵੀ 11 ਬੈਂਚ ਲਗਾਏ ਗਏ ਨੇ। 9755 ਕੇਸਾਂ ਦੇ ਵਿੱਚੋਂ 8178 ਕੇਸਾਂ ਦਾ ਨਿਪਟਾਰਾ ਕੀਤਾ ਗਿਆ ਤੇ ਲਗਭਗ 15 ਕਰੋੜ ਰੁਪਏ ਦੇ ਅਵਾਰਡ ਪਾਸ ਕੀਤੇ ਗਏ ਨੇ। ਇਸ ਦੌਰਾਨ ਹਿਤਾਸ਼ੀ ਗਲਹੋਤਰਾ, ਸੀਜੀਐਮ ਕਮ ਸਕੱਤਰ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਰੂਪਨਗਰ ਦੇ ਵੱਲੋਂ ਦੱਸਿਆ ਗਿਆ ਕਿ ਲੋਕ ਅਦਾਲਤ ਹਮੇਸ਼ਾ ਹੀ ਝਗੜਿਆਂ ਦੇ ਸੁਚੱਜੇ ਢੰਗ ਦੇ ਨਾਲ ਨਿਪਟਾਰੇ ਦੇ ਲਈ ਸਭ ਤੋਂ ਵਧੀਆ ਤਰੀਕਾ ਹੈ। ਤੇ ਇਸ ਦੌਰਾਨ ਇਹ ਵੀ ਕਿਹਾ ਗਿਆ ਕਿ ਰੂਪਨਗਰ ਦੀ ਅਦਾਲਤ ਦੁਆਰਾ 1 ਕਰੋੜ ਤੋਂ ਵੱਧ ਦੀ ਰਕਮ ਦੇ ਅਵਾਰਡ ਪਾਸ ਕੀਤੇ ਗਏ ਨੇ। ਤੇ ਇਸੇ ਦੌਰਾਨ ਰੂਪਨਗਰ ਦੀ ਅਦਾਲਤ ਦੇ ਵੱਲੋਂ 1 ਕਰੋੜ ਰੁਪਏ ਤੋਂ ਵੱਧ ਦੀ ਰਕਮ ਦੇ ਅਵਾਰਡ ਪਾਸ ਕੀਤੇ ਗਏ ਨੇ। ਨੈਸ਼ਨਲ ਲੋਕ ਅਦਾਲਤ ਦੇ ਵਿੱਚ ਡਾਕਟਰ ਮੋਨਿਕਾ ਗੋਇਲ, ਪ੍ਰਿੰਸੀਪਲ ਜੱਜ ਫੈਮਿਲੀ ਕੋਰਟ ਰੂਪਨਗਰ ਦੀ ਅਦਾਲਤ ਦੇ ਵਿੱਚ 6 ਸਾਲ ਪੁਰਾਣੇ ਰੱਖ ਰਖਾਵ ਦੇ ਕੇਸ ਦਾ ਨਿਪਟਾਰਾ ਕੀਤਾ ਗਿਆ, ਜਦਕਿ ਕਰਮਜੀਤ ਕੌਰ ਬਨਾਮ ਮਲਕੀਤ ਸਿੰਘ ਨਾਂ ਦੇ 11 ਸਾਲ ਪੁਰਾਣੇ ਕੇਸ ਦਾ ਨਿਪਟਾਰਾ ਡਾਕਟਰ ਸੀਮਾ ਅਗਨੀਹੋਤਰੀ ਦੇ ਵੱਲੋਂ ਕਰ ਦਿੱਤਾ ਗਿਆ। ਤੇ ਉੱਥੇ ਦੱਸ ਦਈਏ ਕਿ ਇਸ ਕੇਸ ਦੀਆਂ ਧਿਰਾਂ 2013 ਤੋਂ ਕਈ ਸਿਵਲ ਤੇ ਫੌਜਦਾਰੀ ਮੁਕੱਦਮਿਆਂ ਦੇ ਵਿੱਚ ਸ਼ਾਮਲ ਸਨ। ਇਸੇ ਦੌਰਾਨ ਡਾਕਟਰ ਸੁਸ਼ੀਲ ਬੋਧ, ਜਿਨ੍ਹਾਂ ਦੇ ਵੱਲੋਂ ਇਸ ਅਦਾਲਤ ਦੇ ਵਿੱਚ ਸਾਲ 2022 ਤੋਂ ਅਦਾਲਤ 'ਚ ਲੰਬਿਤ ਪਏ ਦੋ ਕ੍ਰਾਸ ਕੇਸਾਂ ਦਾ ਨਿਪਟਾਰਾ ਕਰ ਦਿੱਤਾ ਗਿਆ। ਤੇ ਇਸੇ ਦੌਰਾਨ ਮੌਸਮ ਤੇ ਲਿਟੀਗੇਟਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਰਮੇਸ਼ ਕੁਮਾਰੀ, ਜ਼ਿਲ੍ਹਾ ਸੈਸ਼ਨ ਜੱਜ ਰੂਪਨਗਰ ਦੀ ਅਗਵਾਈ ਦੇ ਵਿੱਚ ਭੋਜਨ ਤੇ ਚਾਹ ਦਾ ਪ੍ਰਬੰਧ ਵੀ ਕਰਵਾਇਆ ਗਿਆ। ਇਸ ਲੋਕ ਅਦਾਲਤ ਦੇ ਵਿੱਚ ਵਕੀਲਾਂ ਦੇ ਵੱਲੋਂ ਵੱਧ ਚੜ੍ਹ ਕੇ ਹਿੱਸਾ ਲਿਆ ਗਿਆ ਤੇ ਆਪਸੀ ਸਹਿਮਤੀ ਦੇ ਨਾਲ ਝਗੜਿਆਂ ਦਾ ਨਿਪਟਾਰਾ ਕੀਤਾ ਗਿਆ। ਦੱਸ ਦਈਏ ਕਿ ਅਗਲੀ ਨੈਸ਼ਨਲ ਲੋਕ ਅਦਾਲਤ ਜੋ ਕਿ 14 ਸਤੰਬਰ 2024 ਨੂੰ ਲਗਾਈ ਜਾਵੇਗੀ।
ਨੂੰ National Legal Services Authority New Delhi ਤੇ ਪੰਜਾਬ ਲੀਗਲ ਸਰਵਿਸਿਜ਼ ਅਥਾਰਟੀ ਐਸਏਐਸ ਨਗਰ ਮੋਹਾਲੀ ਦੀਆਂ ਹਦਾਇਤਾਂ ਦੇ ਮੁਤਾਬਕ ਰੋਪੜ ਦੇ ਵਿੱਚ ਨੈਸ਼ਨਲ ਲੋਕ ਅਦਾਲਤ ਲਗਾਈ ਗਈ ਹੈ। ਇਸ ਨੈਸ਼ਨਲ ਲੋਕ ਅਦਾਲਤ ਦੇ ਵਿੱਚ ਅਸੀਂ ਟੋਟਲ ਪੰਜ ਬੈਂਚ ਰੋਪੜ ਦੇ ਵਿੱਚ ਰੱਖਿਆ ਕੋਰਟਸ ਦੇ ਵਿੱਚ, ਸਿਵਲ ਕੋਰਟਸ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਇੱਕ ਫੈਮਿਲੀ ਕੋਰਟ ਦਾ ਬੈਂਚ ਹੈ, ਇੱਕ ਸੀਨੀਅਰ ਆਫੀਸਰ ਐਡੀਸ਼ਨਲ ਸੈਸ਼ਨ ਜੱਜ ਦੇ ਰੈਂਕ ਤੇ ਔਰ ਤਿੰਨ ਸਿਵਲ ਜੱਜਿਸ ਦੇ ਬੈਂਚ ਹੈ, ਇੱਕ ਪਰਮਾਨੈਂਟ ਲੋਕ ਅਦਾਲਤ ਦੇ ਬੈਂਚ ਹੈ, ਇੱਕ ਬੈਂਚ ਅਨੰਦਪੁਰ ਸਾਹਿਬ ਤੇ ਇੱਕ ਨੰਗਲ ਵੀ ਕੰਮ ਕਰ ਰਿਹਾ। 11 ਰੈਵਨਿਊ ਬੈਂਚ ਹੈ ਤੇ ਟੋਟਲ 19 ਬੈਂਚਿਸ ਤੋਂ ਅੱਜ ਕੰਮ ਹੋ ਰਿਹਾ। ਅੱਜ ਦੀ ਲੋਕ ਅਦਾਲਤ ਦੇ ਵਿੱਚ ਅਸੀਂ 4918 ਪ੍ਰੀ ਲਿਟੀਗੇਟਿਵ ਕੇਸ ਰੱਖਿਆ। ਪ੍ਰੀ ਲਿਟੀਗੇਟਿਵ ਕੇਸਿਸ ਤੋਂ ਇਹ ਭਾਵ ਹੈ ਕਿ ਜਿਹੜੇ ਕੇਸ ਅਜੇ ਅਦਾਲਤਾਂ ਵਿੱਚ ਆਏ ਹੀ ਨਹੀਂ ਤੇ ਅਦਾਲਤਾਂ 'ਚ ਆਉਣ ਤੋਂ ਪਹਿਲਾਂ ਹੀ ਅਸੀਂ ਉਹਨਾਂ ਦਾ ਫੈਸਲਾ ਕਰਦੇ ਹਾਂ। ਤੇ 4634 ਕੇਸ ਜੋ ਲੰਬਿਤ ਹੈ ਅਦਾਲਤਾਂ ਦੇ ਵਿੱਚ, ਉਹ ਅਸੀਂ ਰੱਖਿਆ। ਟੋਟਲ 9552 ਕੇਸ ਹੋ ਗਏ ਤੇ 9552 ਦੇ ਵਿੱਚੋਂ ਆਲਮੋਸਟ 9209 ਕੇਸ ਹੁਣ ਤੱਕ ਖਤਮ ਹੋ ਚੁੱਕੇ ਆ ਤੇ ਇਸ ਢੰਗ ਨਾਲ ਸਾਡਾ ਡਿਸਪੋਜ਼ਲ ਰੇਟ 96.40% ਹੋ ਚੁੱਕਾ ਹੈ। ਅੱਜ ਦੀ ਲੋਕ ਅਦਾਲਤ ਦੇ ਵਿੱਚ ਅਸੀਂ ਦੀਵਾਨੀ ਮੁਕੱਦਮੇ, ਫੌਜਦਾਰੀ ਮੁਕੱਦਮੇ, ਜਿਨ੍ਹਾਂ ਵਿੱਚ ਸਮਝੌਤੇ ਹੋ ਸਕਦੇ ਆ, ਉਹਨਾਂ ਨੂੰ ਅਸੀਂ ਕੰਪਾਊਂਡੇਬਲ ਕੇਸ ਕਹਿੰਦੇ ਆ, cheque bouncing case, bank recovery case, land acquisition cases, permanent injunction, family dispute, motor accident ਦੇ ਬਾਰੇ ਮੁਆਵਜ਼ੇ ਵਾਲੇ case, insurance claims, land arbitration ਦੇ ਕੇਸ, ਰੈਵਨਿਊ ਕੇਸ, ਇਲੈਕਟ੍ਰਿਸਿਟੀ ਤੇ ਪਾਣੀ ਦੇ ਬਿੱਲ, ਟ੍ਰੈਫਿਕ ਚਲਾਨ ਦੇ ਕੇਸ ਰੱਖੇ ਆ। ਤੇ ਇਸ ਲੋਕ ਅਦਾਲਤ ਦੇ ਵਿੱਚ ਅਸੀਂ ਗੁਰਦੁਆਰਾ ਦੀ ਪ੍ਰਬੰਧਕ ਕਮੇਟੀ ਦੇ ਨਾਲ ਚਾਹ ਤੇ ਰੋਟੀ ਦਾ ਲੰਗਰ ਲਗਾਇਆ। ਵਕੀਲਾਂ ਅਤੇ ਲਿਟੀਗੈਂਟਸ ਵੱਲੋਂ ਇਸ ਲੋਕ ਅਦਾਲਤ ਦੇ ਵਿੱਚ ਸਾਨੂੰ ਭਰਵਾਂ ਹੁੰਗਾਰਾ ਮਿਲਿਆ ਹੈ ਤੇ ਮੇਰੀ ਇਹ ਅਪੀਲ ਹੈ ਆਮ ਜਨਤਾ ਨੂੰ ਔਰ ਲਿਟੀਗੈਂਟਸ ਨੂੰ ਕਿ ਜੋ ਲੋਕ ਅਦਾਲਤਾਂ ਲੱਗਦੀਆਂ, ਉਹਨਾਂ ਦਾ ਵੱਧ ਤੋਂ ਵੱਧ ਫਾਇਦਾ ਲਓ। ਲੋਕ ਅਦਾਲਤ ਦੇ ਵਿੱਚ ਝਗੜਿਆਂ ਦਾ ਪਰਮਾਨੈਂਟ ਹੱਲ ਹੈ। ਸਿਵਲ ਕੇਸਿਸ ਦੇ ਵਿੱਚ ਝਗੜੇ ਦੇ ਨਾਲ ਉਹਨਾਂ ਦੀ ਕੋਰਟ ਫੀਸ ਵੀ ਵਾਪਸ ਹੁੰਦੀ ਆ, ਉਹਨਾਂ ਨੂੰ ਇਹ ਵੀ ਫਾਇਦਾ ਹੁੰਦਾ। ਤੇ ਨੈਕਸਟ ਲੋਕ ਅਦਾਲਤ ਸਾਡੀ ਆਲਮੋਸਟ 14, I think 14 ਸਤੰਬਰ ਨੂੰ ਹੋਏਗੀ। ਤੇ ਪਬਲਿਕ ਨੂੰ ਇਹ ਗੁਜ਼ਾਰਿਸ਼ ਹੈ ਕਿ ਆਪਣੇ ਕੇਸ ਲੋਕ ਅਦਾਲਤ ਵਿੱਚ ਨਿਪਟਾਰਾ ਕਰਨ।